ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ। ਅੱਜ ਅਸੀਂ ਪਹੁੰਚੇ ਆ ਪਿੰਡ ਸੀੜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਫੌਜੀ ਸਾਹਿਬ ਕੋਲ ਆਪਾਂ ਆ ਗਏ ਆਂ, ਸਰਦਾਰ ਕਸ਼ਮੀਰ ਸਿੰਘ ਹੁਣਾਂ ਕੋਲੇ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਨਾ ਚੜ੍ਹਦੀ ਕਲਾ ਭਾਜੀ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਲੈਣ ਤੇ ਅੱਜ ਫਿਰ ਨਗ ਕੱਢ ਕੱਢ ਕੇ ਟੌਪ ਦੇ।
ਇਹ ਆਪਣੇ ਕੋਲ ਨਗ ਨੇ।
ਹਾਂਜੀ।
ਚੌਗੀਆਂ ਚੌਗੀਆਂ ਝੋਟੀਆਂ ਨੇ।
ਹਾਂਜੀ, ਹਾਂਜੀ।
ਪਹਿਲੇ ਸੂਏ।
ਪਹਿਲਣ।
ਤਿੰਨ ਝੋਟੀਆਂ ਨੇ।
ਪਲੂਣ ਝੋਟੀਆਂ ਵੀਰ ਜੀ ਆ ਗਈਆਂ। ਸਾਰਾ ਹੀ ਮਾਲ ਬਾਈ ਹੁਣਾਂ ਦਾ ਹਰਿਆਣੇ ਦਾ ਹੁੰਦਾ ਆ। ਕੋਈ 8-10 ਪਸ਼ੂ ਸੀ, ਬਾਕੀ ਦੋ ਤਿੰਨ ਚਲ ਗਏ ਆ, ਦੂਰ ਜਾਣਾ ਸੀ ਵੀਰ ਹੁਣਾਂ ਨੇ।
ਮੱਝਾਂ ਦੂਰ ਚਲੀ ਗਈਆਂ।
ਹਾਂਜੀ।
ਉਹ ਚਲੀਆਂ ਗਈਆਂ ਨੇ।
ਠੀਕ ਆ ਜੀ, ਠੀਕ।
ਝੋਟੀਆਂ ਸੂਈਆਂ ਤਿੰਨੇ।
ਅੱਛਾ ਜੀ, ਆਹ ਤਿੰਨੇ ਸੂਈਆਂ।
ਝੋਟੀਆਂ ਸੂਈਆਂ।
ਠੀਕ ਆ, ਠੀਕ ਆ। ਬਾਕੀ ਆਪਣਾ ਬਾਈ ਜੀ ਐਡਰੈਸ ਬੋਲ ਦਿਓ।
ਮੇਰਾ ਨਾਮ ਕਸ਼ਮੀਰ ਸਿੰਘ ਬਾਜਵਾ।
ਹਾਂਜੀ।
ਪਿੰਡ ਸੀੜਾ, ਪੱਤੀ ਵੜੈਚ।
ਠੀਕ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਇਹ ਮੋਬਾਈਲ ਨੰਬਰ 7087701504।
ਠੀਕ ਆ ਬਾਈ ਜੀ। ਬਾਕੀ ਵੀਰ ਜੀ, ਜਿਹੜੇ ਮੇਰੇ ਭੈਣ ਭਰਾ ਵੇਂਹਦੇ ਆ ਵੀਡੀਓ ਨੂੰ, ਬੇਨਤੀ ਹੁੰਦੀ ਆ ਕਿ ਹਰ ਵਾਰੀ ਕਹੀਦਾ ਵਾ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਆਜੋ ਵੀਰ ਜੀ, ਖੋਲ੍ਹੋ ਵੱਡੀ ਝੋਟੀ, ਦਿਓ ਡਿਟੇਲ। ਵੇਖੋ ਵੀਰ ਜੀ, ਪਲੂਣ ਝੋਟੀ ਆ, ਕੱਦ ਮੈਂ ਕਹਿੰਦਾ ਬੰਦੇ ਦੇ ਸਿਰ ਸਿਰ ਜਿੱਡਾ ਵਾ, ਕੱਦ 6 ਫੁੱਟ ਤੋਂ ਵੱਧ ਹੋਊਗੀ।
ਇਹ ਦੋਂਦੀ ਝੋਟੀ ਜੇ ਵੀਰ ਜੀ।
ਅੱਛਾ ਜੀ, ਦੋਂਦੀ ਆ।
ਹਾਂ।
ਸਾਂਭਣ ਵਾਲੀ ਕਹਿੰਦੇ ਰੀਝ ਲਾਈ ਆ ਪੂਰੀ।
ਹਾਂ, ਦੋਂਦੀ ਝੋਟੀ ਜੇ ਤੇ 2 ਦਿਨ ਹੋਏ ਜੇ ਸੂਈ ਨੂੰ।
ਠੀਕ ਹੈ ਵੀਰ ਜੀ।
9 ਕਿਲੋ।
ਅੱਛਾ ਜੀ, ਦੁੱਧ 9 ਕਿਲੋ।
ਹਾਂ, ਬੱਚੇ ਦਾ ਕੱਢ ਕੇ।
ਵੇਖੋ ਬਾਈ ਜੀ, ਫੁੱਲ ਟੌਪ ਦੀ ਝੋਟੀ ਆ, ਕਾਲੀ ਸ਼ਾਹ ਜਾਨ ਵਰਗੀ। ਬਾਕੀ ਥਣ ਥੁਣ ਬਹੁਤ ਪਿਆਰਾ ਲੱਗਾ ਆ, ਬਾਕੀ ਅਡਰ ਵੀ ਬਹੁਤ ਸੋਹਣਾ ਆ, ਵੱਡੀ ਝੋਟੀ ਆ ਜੀ।
ਹਾਂ, ਦੋਂਦੀ ਮੂੰਹ ਤੋਂ।
ਅੱਛਾ ਜੀ, ਮੂੰਹ ਤੋਂ ਦੋਂਦੀ ਆ।
ਜਿਹੜਾ ਮਰਜ਼ੀ ਚੋਵੇ।
ਠੀਕ ਆ ਜੀ। ਵੇਖੋ ਬਾਕੀ ਸਿੰਗ ਜਿਹੜਾ ਰਿੰਗ ਸਿੰਗ, ਬਿਲਕੁਲ ਛੋਟਾ ਸਿੰਗ, ਬਹੁਤ ਟੌਪ ਦੀ ਝੋਟੀ ਆ ਜੀ, ਸ਼ਾਹ ਕਾਲੀ ਜਾਨ ਵਰਗੀ। ਬਾਕੀ ਸਾਂਭੀ ਸੁੰਭੀ ਚੰਗੀ ਆ ਨਾ ਜੀ, ਉਹਨਾਂ ਦੀ ਸਾਂਭ ਹੀ ਬੜੀ ਆ ਜੀ, ਦੂਰੋਂ ਪਤਾ ਲੱਗ ਜਾਂਦੀਆਂ ਝੋਟੀਆਂ, ਦੱਸ ਦਿੰਦੀਆਂ ਆਪਾਂ ਕਿੱਧਰ ਦੀਆਂ।
ਦੂਜਾ ਸੂਆ ਜੀ, ਇਹ ਪਹਿਲਾ ਸੂਆ।
ਅੱਛਾ ਜੀ।
ਸੌਰੀ, ਪਹਿਲਾ ਸੂਆ ਵਾ।
ਹਾਂਜੀ, ਪਹਿਲਾ ਸੂਆ।
ਦੂਜਾ ਦਿਨ ਸੂਈ ਨੂੰ।
ਹਾਂਜੀ, ਦੂਜਾ ਦਿਨ ਸੂਈ ਨੂੰ। ਮੂੰਹ ਤੋਂ ਠੀਕ ਹੈ ਜੀ।
ਪਸਮਾਂ ਦੀ ਸਾਫ਼ ਆ। ਬਿਲਕੁਲ ਸਾਫ਼ ਆ।
ਬਾਕੀ ਬੱਚਾ ਕੀ ਆ ਗਿਆ ਨੇ ਮਗਰ?
ਬੱਚਾ ਮਗਰ ਕੱਟੀ ਜੇ।
ਅੱਛਾ, ਕੱਟੀ ਆ ਗਈ।
ਪਿਓਰ ਮੋਹਰਾ ਕੱਟੀ।
ਠੀਕ ਹੈ, ਠੀਕ ਹੈ। ਆਇਓ ਬਾਈ ਜੀ, ਇਹਦਾ ਆਪਾਂ ਪਹਿਲਾਂ ਰੇਟ ਦੀ ਕਰ ਲਈਏ ਗੱਲ।
ਇਹ ਰੇਟ ਵੀਰ ਮੈਂ 1.35 ਮੰਗਣਾ।
ਅੱਛਾ ਜੀ।
ਤੇ ਝੋਟੀ ਦੁੱਧ ਦਊਗੀ 15-16 ਕਿਲੋ ਪਹਿਲੇ ਸੂਏ।
ਹਾਂਜੀ।
1.35 ਮੰਗਣਾ, ਬਾਕੀ ਜਦੋਂ ਮੌਕੇ ਤੇ ਚੋ ਚਵਾ ਕੇ ਵਾਧਾ ਘਾਟਾ ਵੀ ਕੀਤਾ ਜਾਏਗਾ।
ਚਲੋ ਕਰ ਦਈਏ, ਮਾਣ ਤਾਣ ਕਰ ਦਈਏ ਇੱਕ
ਮਾਣ ਤਾਣ 1.25 ਦੀ ਛੱਡ ਦਿਆਂਗਾ ਲਾਸਟ।
ਲਓ ਵੀਰ ਜੀ, ਬਾਈ ਹੁਣੀ ਕਹਿੰਦੇ 1.25 ਦੀ ਝੋਟੀ ਛੱਡ ਦਾਂਗਾ।
ਹਾਂ।
ਬਾਕੀ ਝੋਟੀ ਵੀ ਰੇਲ ਗੱਡੀ ਦੇ ਇੰਜਣ ਜਿੱਡੀ ਆ। ਹਾਂ। ਫੁੱਲ ਵੱਡੀ ਝੋਟੀ ਆ ਜੀ।
ਫੁੱਲ ਵੱਡੀ।
ਬਾਕੀ
ਵਾਕਫ ਬੰਦਾ ਹੋਏਗਾ, ਰਕਮ ਦਾ ਵੀ ਅੱਗਾ ਪਿੱਛਾ ਕੀਤਾ ਜਾਊਗਾ, ਮੇਰੇ ਮਾਲ ਦੇ ਵਿੱਚ ਕੋਈ ਨੁਕਸ ਹੋਊ, ਉਹਦਾ ਵੀ ਜਵਾਬਦਾਰ ਹੋਊਗਾ।
ਬਿਲਕੁਲ ਜੀ, ਬਾਕੀ ਫੌਜੀ ਸਾਹਿਬ ਆ, ਅਸੂਲਾਂ ਦੇ ਪੂਰੇ ਪੱਕੇ ਆ।
ਹਾਂ।
ਹਾਂਜੀ, ਹਾਂਜੀ।
ਰਕਮ ਦਾ ਵੀ ਅੱਗਾ ਪਿੱਛਾ ਕੀਤਾ ਜਾਊ ਵਾਕਫ ਬੰਦੇ ਨਾਲ।
ਅੱਛਾ, ਵਾਕਫ ਬੰਦੇ ਨਾਲ।
ਵਾਕਫ ਬੰਦੇ ਨਾਲ ਰਕਮ ਦਾ ਵੀ ਅੱਗਾ ਪਿੱਛਾ ਕੀਤਾ ਜਾਊ।
ਕੋਈ ਗੱਲ ਨਹੀਂ।
ਮੇਰੇ ਮਾਲ ਦੇ ਵਿੱਚ ਕੋਈ ਕਮੀ ਪੇਸ਼ੀ ਹੋਊ, ਉਹਦਾ ਮੈਂ ਜਵਾਬਦਾਰ ਹੋਊ।
ਬਿਲਕੁਲ ਸਾਰਾ ਹੀ ਖਰਾ ਮਾਲ ਆ ਜੀ ਬਾਈ ਕੋਲ।
16 ਆਨੇ।
ਬਾਕੀ ਆਹ ਦੂਜੇ ਨੰਬਰ ਤੇ ਆ ਗਈ ਬਾਈ ਜੀ, ਇਹ ਸੂਈ ਆ?
ਹਾਂ, ਇਹ ਵੀ ਸੂਈ ਜੇ।
ਠੀਕ ਆ ਜੀ।
ਇਹਦੇ ਥੱਲੇ 10 ਕਿਲੋ ਦੁੱਧ ਆ, 12-13 ਦਿਨ ਸੂਈ ਨੂੰ ਹੋਏ ਨੇ।
ਠੀਕ ਜੀ। ਬਾਕੀ ਇਹਦਾ ਵੀ ਥਣ ਥੁਣ ਬਹੁਤ ਵਧੀਆ ਲੱਗਾ, ਪਲੂਣ ਝੋਟੀ ਆ ਵੀ।
ਪਹਿਲਣ।
ਸ਼ਾਹ ਕਾਲੀ ਜਾਮਣ ਵਰਗੀ ਝੋਟੀ ਆ ਜੀ। ਹਾਂ। ਬਾਕੀ ਸਿੰਗ ਸੁੰਗ ਆ, ਰਿੰਗ ਸਿੰਗ ਲੱਗਾ, ਬਹੁਤ ਵਧੀਆ ਜੀ, ਇਹ ਵੀ ਟੌਪ ਕੁਆਲਿਟੀ ਦੀ।
10 ਦਿਨ ਹੋਇਆ ਸੂਈ ਨੂੰ, ਇਹਦੇ ਥੱਲੇ ਬੱਚੇ ਦਾ ਪਾ ਕੇ 10 ਕਿਲੋ ਦੁੱਧ ਆ।
ਅੱਛਾ ਜੀ। ਹਾਂ। ਵੇਖੋ ਵੀਰ ਜੀ ਝੋਟੀ, ਐ ਪਿੱਠ ਪੁੜੇ ਦੀ ਸਿੱਧੀ ਗਾਡਰ ਵਰਗੀ ਝੋਟੀ ਆ ਜੀ।
ਹਾਂ। ਇਹ 1.5 ਦੀ ਦੇ ਦਾਂਗਾ, ਬਾਕੀ ਸੌਦੇ ਦੇ ਉੱਤੇ ਕੋਈ ਮਾਣ ਤਰਾਣ ਵੀ ਕੀਤਾ ਜਾਏਗਾ।
ਅੱਛਾ ਜੀ, 1.5 ਦੀ ਮੈਂ ਕਹਿੰਦਾ ਹੁਣੇ ਕਰ ਦਈਏ ਥੋੜਾ ਬਹੁਤਾ ਮਾਣ ਤਾਣ।
ਹੁਣ ਇਹ ਲੱਖ ਦੀ ਲਾਸਟ, ਲੱਖ ਦੀ ਛੱਡ।
ਲਓ ਜੀ, ਲੱਖ ਦੀ ਆਂਹਦੇ ਲਾਸਟ ਛੱਡ ਦਾਂਗੇ। ਬਾਕੀ ਬਾਈ ਜੀ ਅੱਛਾ, ਇਹ ਦੁੱਧ 10 ਕਿਲੋ, ਬਾਕੀ ਦੰਦਾਂ 'ਚ ਝੋਟੀ ਆ, ਤਾਜ਼ੀ ਸੂਈ ਆ।
ਦੰਦਾਂ 'ਚ ਆ। ਹਾਂ।
ਇਹ ਵੀ ਲੱਖ।
ਤੇ ਨਗੀਨਾ।
ਹਾਂਜੀ, ਨੰਬਰ।
ਪਹਿਲਣ ਝੋਟੀ ਆ।
ਇਹ ਵੀ ਵੀਰ ਜੀ ਸਿੰਗ ਇਹਦਾ ਬਹੁਤ ਪਿਆਰਾ ਆ ਗਿਆ ਜੀ।
ਹਾਂ, ਪਹਿਲਣ ਝੋਟੀ ਆ।
ਇਹ ਵੀ ਪਲੂਣ ਕੱਟੀ ਆ ਨਾ।
ਇਹ ਰਾਤ ਸੂਈ ਸੀ।
ਅੱਛਾ ਜੀ।
ਰਾਤ ਸੂਈ ਸੀ।
ਵੇਖੋ
ਅਸਲੀ ਮਹੀਂ ਦੇ ਥੱਲੇ 15 ਦਿਨ ਬਾਅਦ ਦੁੱਧ ਬਣਦਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ। ਮੈਂ ਵਾਲੇ
ਰਾਤ ਸੂਈ ਸੀ, 5-6 ਕਿਲੋ ਦੁੱਧ ਹੈਗਾ।
ਹਾਂਜੀ।
ਇਹ ਵੀ ਦੋਂਦੀ ਝੋਟੀ ਆ।
ਵੇਖੋ ਜੀ, ਦੋਂਦੀ ਕੱਟੀ ਟੌਪ ਦੀ। ਬੇਲ ਬੂਲ ਫੁੱਲ ਵੱਡੀ ਆ ਜੀ ਇਹਦੀ ਵੀ। ਬਾਕੀ ਇਹ ਵੀ ਸ਼ਾਹ ਕਾਲੀ ਜਾਮਣ ਵਰਗੀ ਝੋਟੀ ਆ ਜੀ।
ਇਹਨੇ ਰੱਜ ਕੇ ਪੱਠੇ ਵੀ ਨਹੀਂ ਚੁੱਕੇ ਰਾਤ ਨੂੰ ਸੂਈ।
ਠੀਕ ਆ ਜੀ, ਠੀਕ ਆ। ਬਾਕੀ ਲੇਵਾ ਲੂਵਾ ਇਹਦਾ ਫੁੱਲ ਕਮਾਲ ਦਾ ਆ।
ਠੰਡੀ ਧੀਰੀ ਆ।
ਹਾਂਜੀ।
ਪਹਿਲਾਂ ਝੋਟੀ ਲੱਤ ਨਹੀਂ ਹਿਲਾਉਂਦੀ।
ਠੀਕ ਆ ਜੀ, ਇਹਦਾ ਵੀ ਕੱਦ ਕੁੱਦ ਫੁੱਲ ਵੱਡਾ ਆ। ਬਾਕੀ ਇਹਦਾ ਸਿੰਗ ਬਹੁਤ ਪਿਆਰਾ ਲੱਗਾ ਜੀ। ਵੇਖੋ ਵੀਰ ਜੀ।
ਮਗਰ ਇਹਦੇ ਵੀ ਕੱਟੀ ਆ।
ਠੀਕ ਆ ਜੀ। ਬੁਲਬੁਲ ਦੇ ਬੱਚੇ ਕੱਢ ਕੇ ਲਿਆਂਦੇ ਫਿਰ ਤੇ ਤੁਸੀਂ।
ਹਾਂ। ਮਾਲ ਦੇ ਵਿੱਚ ਕੋਈ ਵੀ ਅਭੀ ਨਹੀਂ, 12 ਮਹੀਨੇ 30 ਦਿਨ ਦਾ ਅੱਡਾ ਵਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
12 ਮਹੀਨੇ ਹਾੜ, ਸਿਆਲ, ਸਾਉਣ, ਭਾਦਰੋਂ।
ਹਾਂਜੀ, ਹਾਂਜੀ।
ਇਸ ਤਰ੍ਹਾਂ ਹੀ ਮਹੀਆਂ ਰਹਿੰਦੀਆਂ ਨੇ ਤੇ ਇਸ ਤਰ੍ਹਾਂ ਹੀ ਬਾਬੇ ਬੁੱਢੇ ਦੀ ਕਿਰਪਾ ਨਾਲ ਵੇਖਦੀਆਂ ਨੇ।
ਚਲੋ ਜੀ, ਕਿਰਪਾ ਹੀ ਰਹੇ ਮਹਾਰਾਜ ਦੀ। ਹਾਂ। ਬਾਕੀ ਵੇਖੋ ਵੀਰ ਜੀ, ਥਣ ਥੁਣ ਬਹੁਤ ਵਧੀਆ ਲੱਗਾ ਇਹਨੂੰ ਵੀ, ਨੋਕ ਵਾਲਾ ਥਣ ਲੱਗਾ। ਬਾਕੀ ਕੱਦ ਵਜਨ ਇਹਦਾ ਵੀ ਫੁੱਲ ਆ। ਬਾਕੀ ਇਹਦਾ ਰੇਟ ਦੀ ਜੇ ਕਰੀਏ ਆਪਾਂ ਗੱਲ ਤੇ?
ਇਹ ਝੋਟੀ ਦੇ ਦਾਂਗੇ ਤੁਹਾਨੂੰ 95,000 ਦੀ।
95,000 ਦੀ?
95,000 ਦੀ। ਉਹ ਥੋੜਾ ਬਹੁਤਾ ਮੌਕੇ ਤੇ ਮਾਣ ਤਰਾਣ ਵੀ ਕੀਤਾ ਜਾਊ।
ਮੈਂ ਕਹਿੰਦਾ ਹੁਣੇ ਕਰ ਦਈਏ ਥੋੜਾ ਬਹੁਤਾ।
ਇਹ 90 ਦੀ ਦੇ ਦਾਂਗੇ ਫਿਰ।
ਲਓ ਜੀ, 90 ਦੀ ਲਾਸਟ, ਵੱਡੀ ਝੋਟੀ, ਫੁੱਲ ਸੱਜਰ ਸੂਈ ਆ, ਦੰਦਾਂ ਝੋਟੀ ਆ। ਹਾਂ। ਥਣ ਥੁਣ ਬਿਲਕੁਲ ਪੂਰੇ ਟੌਪ ਦਾ ਲੱਗਾ, ਰਿੰਗ ਸਿੰਗ ਲੱਗਾ ਜੀ। ਹਾਂ। ਬਾਕੀ ਆ ਤੀਜੇ ਅੱਛਾ ਜੀ।
ਸੂਏ ਗੱਭਣ ਮੱਝ ਆ। ਇਹ ਗੱਭਣ ਝੋਟੀ। 15-16 ਕਿਲੋ 5-6 ਦਿਨ ਲੈਂਦੀ ਆ।
ਇਹ ਤੇ ਗੱਲ ਹੈਗੀ।
ਥਣ ਨਾਲੋਂ ਚੰਗਾ ਲੱਗਾ, ਪੋਲੀ ਧਾਰ ਦੀ ਸਾਫ।
ਹਾਂਜੀ, ਗੱਭਣ ਝੋਟੀ ਹੈਗੀ ਆ, ਵੇਖੋ ਜੀ ਥਣ ਲੱਗਾ, ਪੀੜ੍ਹੀਆਂ ਦੇ ਪਾਵੇ ਵਰਗਾ ਥਣ ਲੱਗਾ ਇਹਨੂੰ।
ਇਹ 15-16 ਕਿਲੋ ਦੀ ਮਾਲਕ ਆ, ਪਿਛੋਕੜ ਤੋਂ ਬੈਕਗਰਾਉਂਡ ਤੋਂ ਪਤਾ ਲੱਗਾ ਇਹਦਾ।
ਹਾਂਜੀ, ਹਾਂਜੀ, ਠੀਕ ਜੀ, ਠੀਕ।
ਹਾਂ, 15-16 ਕਿਲੋ ਦੀ ਮਾਲਕ ਆ, ਬੈਕਗਰਾਉਂਡ ਤੋਂ ਪਤਾ ਲੱਗਾ ਕਿ 15-16 ਕਿਲੋ ਦੁੱਧ ਭਰਿਆ ਇਹਨੇ ਪਹਿਲੇ ਸੂਏ।
ਹਾਂਜੀ, ਹਾਂਜੀ, ਫੁੱਲ ਵੱਡੀ ਆ ਵੀ। ਹਾਂ। ਸਿੰਗ ਸੁੰਗ ਸਾਰਿਆਂ ਦੇ ਕੋਕੇ ਜੜੇ ਆ, ਕੋਕੇ ਹੀ।
ਪੰਜਾਂ ਛੇਆਂ ਦਿਨਾਂ ਦੇ ਵਿੱਚ ਸੂੰਦੀ ਆ।
ਹਾਂਜੀ।
ਬਾਕੀ ਲੈ ਜੂ ਦਿਨ ਨਾ ਪੰਜ।
ਹੋਊ ਪਿੱਛੇ ਦੀ, ਹਾਂਜੀ। ਥਣਾਂ ਦੀ।
ਠੀਕ ਆ ਜੀ।
ਥਣਾਂ ਦੀ ਤੇ ਪਿੱਛੇ ਦੀ ਗਰੰਟੀ ਹੋਊ।
ਠੀਕ ਜੀ। 5-6 ਦਿਨ ਲੈ ਜੂ ਹਜੇ, ਹਨਾ?
5-6 ਦਿਨ ਖੜਦੀ ਆ।
ਠੀਕ ਆ ਜੀ, ਠੀਕ ਆ। ਵੇਖੋ ਵੀਰ ਜੀ, ਇਹ ਵੀ ਝੋਟੀ ਸ਼ਾਹ ਕਾਲੀ ਜਾਨਵਰ ਵਰਗੀ, ਅਸਲ ਮੋਹਰਾ। ਇਹਦੇ ਰੇਟ ਦੀ ਆਪਾਂ ਜੇ ਕਰੀਏ ਗੱਲ ਤੇ?
ਇਹਦੇ 1.20 ਦੀ ਦੇ ਦਾਂਗੇ।
ਇੱਥੇ ਵੀ ਮੈਂ ਕਹਿੰਦਾ
ਕੀਤਾ ਜਾਊਗਾ, 1.20 ਦੀ ਝੋਟੀ ਦੇ ਦਾਂਗੇ।
ਠੀਕ, ਇੱਥੇ ਵੇਖਿਓ, ਇੱਧਰ ਮਾੜਾ ਜਿਹਾ ਕੈਮਰੇ ਵੱਲ ਵੇਖਿਓ ਜੀ। ਠੀਕ ਹੈ ਜੀ, 1.20 ਦੀ ਝੋਟੀ।
1.20 ਦੀ ਝੋਟੀ ਦੇ ਦਾਂਗੇ, ਦੁੱਧ ਦੀ ਤੇ ਥਣਾਂ ਦੀ ਤੇ ਪਿੱਛੇ ਦੀ ਗਰੰਟੀ ਹੋਊ।
ਠੀਕ ਹੈ ਜੀ। ਹਾਂ। ਬਾਕੀ ਮਾਣ ਤਾਣ ਕਰ ਦਿਓ ਜੀ।
ਮਾਣ ਤਾਣ ਕਰ ਦਿਆਂਗੇ, ਕੋਈ 5-4 ਹਜ਼ਾਰ ਦਾ ਸਿੱਧਾ ਹੀ ਹੋ ਜੂ।
ਲਓ ਜੀ, 1.15 ਦੀ ਫਿਰ ਦੇ ਦਈਏ।
1.15 ਦੀ ਪਹੁੰਚ ਕਰ ਦਿਆਂਗੇ।
ਅੱਛਾ ਜੀ, ਪਹੁੰਚ ਕਰ ਦੇਣਗੇ।
ਦੀ ਗਰੰਟੀ ਹੋਊ ਝੋਟੀ ਦੀ।
ਠੀਕ ਆ ਜੀ।
ਆਹ ਵੇਖੋ, ਝੋਟੀ ਤੁਰੀ ਆਉਣ ਡਈ ਜੀ ਅਜੇ।
ਅੱਛਾ ਜੀ।
ਹਾਂ, ਦੂਜੇ ਸੂਏ ਝੋਟੀ ਨੇ ਸੂਣਾ, ਟਾਪ ਵਰਗਾ ਸਰੀਰ ਆ ਝੋਟੀ ਦਾ।
ਸਹੀ ਗੱਲ ਜੀ।
ਹਾਂ, ਦੂਜੇ ਸੂਏ।
ਕੱਚ ਪੁਣਾ ਬਹੁਤ ਆ ਗਿਆ ਜੀ।
ਆਹ, ਉਹ ਮੋਹਰਾ ਤੇ ਇਹਦੀ ਵੀ ਬੈਕਗਰਾਉਂਡ ਤੋਂ ਪਤਾ ਲੱਗਾ, ਪਹਿਲੇ ਸੂਏ 12 ਕਿਲੋ ਤੇ ਆਈ ਏ।
ਠੀਕ ਹੈ ਜੀ, ਠੀਕ ਹੈ। ਇਹ ਵੀ ਝੋਟੀ ਫੁੱਲ ਵੱਡੀ ਆ, ਅਸਲ ਝੋਟੀਆਂ ਹੁੰਦੀਆਂ ਜੀ ਕੋਲ ਹਰਿਆਣੇ ਦੀਆਂ ਸਾਰੀਆਂ ਹੀ। ਸ਼ਾਹ ਕਾਲੀ। ਹਾਂਜੀ, ਹਰਿਆਣੇ ਦੀਆਂ। ਇੱਥੇ ਖਲੋ ਜਾ ਜੀ ਇੱਕ ਵਾਰੀ ਝੋਟੀ ਲਾ ਕੇ, ਮਾੜਾ ਜਿਹਾ ਲਾਗੋਂ ਖਿੱਚ ਲਓ ਇਹਨੂੰ। ਹਾਂਜੀ, ਇੱਧਰ ਨੂੰ ਵੇਖਿਓ।
ਇਹਦਾ ਜੰਮਪਲ ਹਰਿਆਣੇ ਦਾ।
ਠੀਕ ਜੀ।
ਐਸ ਮੌਕੇ ਗੁਰਦਾਸਪੁਰ ਚ ਆ।
ਹਾਂਜੀ, ਐਸ ਮੌਕੇ ਗੁਰਦਾਸਪੁਰ ਚ। ਇਹ ਵੀ ਸ਼ਾਹ ਵੱਡੀ ਕਾਲੀ ਝੋਟੀ, ਗੱਭਣ ਹਾਲੇ ਦਿਨ ਲੈ ਜਾਊ ਕਰਮਾਂ ਵਾਲੀ, ਸੂੰਦੀ ਸੂੰਦੀ।
ਇਹਦੇ ਵੀ ਪਿੱਛੇ ਦੀ ਤੇ ਥਣਾਂ ਦੀ ਗਰੰਟੀ ਹੋਊ, 10 ਦਿਨ ਲੈਂਦੀ ਜੀ ਝੋਟੀ।
ਠੀਕ ਹੈ ਜੀ, ਠੀਕ ਹੈ। ਹਾਂ। ਬਾਕੀ ਵੀ ਥਣ ਥੁਣ ਬਹੁਤ ਲੱਗਾ, ਬਹੁਤ ਪਿਆਰਾ ਥਣ ਲੱਗਾ ਜੀ ਇਹਨੂੰ ਵੀ। ਹਾਂ। ਬਾਕੀ ਝੋਟੀਆਂ ਸਾਰੀਆਂ ਹੀ ਸਾਫ਼ ਆ, ਜਿੰਨੀਆਂ ਆਪਣੇ ਕੋਲ ਪੰਜ ਛੇ ਨਗ ਆ ਬਾਈ ਹੁਣਾਂ ਕੋਲ, ਸਾਰੇ ਦਾਣੇ ਆ ਜੀ, ਦਾਣੇ ਇੱਕ ਹਿਸਾਬ ਨਾਲ। ਇਹ ਵੀ ਫੁੱਲ ਵੱਡੀ ਝੋਟੀ ਆ, ਪਿੱਠ ਪੁੜਾ ਬਹੁਤ ਵਧੀਆ ਜੀ ਇਹਦਾ।
ਇਹ ਝੋਟੀ ਵੀ 1.20 ਦੀ ਦੇ ਦਾਂਗੇ।
ਅੱਛਾ, 1.20 ਦੀ।
ਤੇ ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊ ਤੇ ਹਰ ਪਿੱਛੇ ਦੀ ਤੇ ਥਣਾਂ ਦੀ ਗਰੰਟੀ ਹੋਊ।
ਕਰ ਦਈਏ ਗਾ ਮਾਣ ਤਾਣ।
ਮਾਣ ਤਾਣ ਇਹ ਵੀ ਪਹੁੰਚ 1.15 ਦੀ ਕਰ ਦਿਆਂਗੇ ਘਰ।
ਠੀਕ ਆ ਜੀ।
ਹਾਂ, ਝੋਟੀ 12-13 ਕਿਲੋ ਦੁੱਧ ਕੱਢੇ।
ਪਹੁੰਚ ਫਿਰ, ਮਤਲਬ ਪਹੁੰਚ ਕਿਰਾਇਆ ਵੀ?
ਪਹੁੰਚ 1.15 ਚ। ਅੱਛਾ। ਹਾਂ, ਵਿਦ ਕਿਰਾਇਆ।
ਵਿਦ ਕਿਰਾਇਆ। ਕਿੰਨੇ ਕਿਲੋਮੀਟਰ ਜੀ?
100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਵੀਰ ਹੋਣਾਂ ਕਹਿਤਾ ਇਹਨਾਂ ਦੋਵਾਂ ਝੋਟੀਆਂ ਦੀ 1.15-15 ਦੀ ਜਿਹੜੀ ਆ ਪਹੁੰਚ ਕਰ ਦਿਆਂਗੇ। ਬਾਕੀ ਫੁੱਲ ਵਧੀਆ ਝੋਟੀਆਂ ਬਾਈ ਕੋਲ, ਵੱਡੀਆਂ ਝੋਟੀਆਂ ਹਰਿਆਣੇ ਦੀਆਂ। ਬਾਕੀ ਵੀਰ ਜੀ, ਵੀਡੀਓ ਵੇਖਣ ਵਾਲੇ ਵੀਰ ਸਾਡੇ ਤੋਂ ਸਿਆਣੇ ਆ, ਜਿਨ੍ਹਾਂ ਨੇ ਪਸ਼ੂ ਰੱਖੇ, ਪਤਾ ਲੱਗ ਹੀ ਜਾਣਾ ਕਿੱਧਰ ਦੀਆਂ ਝੋਟੀਆਂ ਜੀ। ਸ਼ਾਹ ਕਾਲੀਆਂ ਵਾ, ਵੇਖੋ ਵੀਰ ਜੀ, ਨਗੀਨੇ ਹੀ ਆ। ਬਾਕੀ
ਇਹ ਦੋਧੀ ਨੂੰ ਆਵਾਜ਼ ਮਾਰਨ ਵਾਲੀਆਂ ਝੋਟੀਆਂ ਨੇ।
ਸਹੀ ਗੱਲ ਜੇ, ਸਹੀ ਗੱਲ ਜੇ।
ਦੁੱਧ ਕੱਢਣਗੇ ਤੇ ਦੋਧੀ ਨੂੰ ਬੁਲਾਉਣਗੇ ਕਿ ਮੇਰਾ ਦੁੱਧ ਡੋਣੇ ਚ ਪਾ ਆਣ ਕੇ।
ਇਹ ਤੇ ਗੱਲ ਹੈਗੀ ਐ। ਬਾਕੀ ਆਪਣਾ ਐਡਰੈਸ ਬੋਲ ਦਿਓ ਜੀ।
ਮੇਰਾ ਐਡਰੈਸ ਆ ਕਸ਼ਮੀਰ ਸਿੰਘ ਬਾਜਵਾ।
ਹਾਂਜੀ।
ਤੇ ਪਿੰਡ ਸੀੜਾ, ਪੱਤੀ ਵੜੈਚ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਤਹਿਸੀਲ ਬਟਾਲਾ।
ਮੋਬਾਈਲ ਨੰਬਰ ਬੋਲ ਦਿਓ।
7087701504।
ਹਾਂਜੀ।
98787 44887।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।